ਉਦੋਂ ਮੌਕੇ ਤੇ ਪਹੁੰਚਦਾ ਉਹ। ਇਸੇ ਤਰ੍ਹਾਂ ਵੀ ਜਾਗੋ ਵਾਲਾ ਦਿਨ ਹੈਗਾ ਤੇ ਘਰੇ ਗਿੱਧੇ ਪਈ ਜਾਂਦੇ ਆ, ਮੇਲ ਗੇਲ ਆਇਆ ਹੋਇਆ ਹੈਗਾ, ਤੇ ਉਹ ਫੌਜੀ ਦਾ ਭਰਾ ਹੁੰਦਾ ਜਿਹੜਾ, ਉਹ ਆਪਦੀ ਭਰਜਾਈ ਨੂੰ ਕਹਿੰਦਾ ਵੀ ਤੂੰ ਕਿਉਂ ਖੁਸ਼ ਨਹੀਂ ਹੈਗੀ, ਤੂੰ ਗਿੱਧਾ ਕਿਉਂ ਨਹੀਂ ਪਾਉਂਦੀ, ਸਾਰੇ ਨੱਚੀ ਜਾਂਦੇ ਆ। ਤਾਂ ਉਹਨਾਂ ਦੇ ਸਵਾਲ ਜਵਾਬ ਨੇ, ਤਾਂ ਉਹ ਬੜੇ ਹੀ ਧਿਆਨ ਨਾਲ ਸੁਣਨੇ ਪੈਣਗੇ ਤੁਹਾਨੂੰ ਵੀ ਸ਼ਬਦ ਆ ਜਿਹੜੇ। ਹੋ ਪੈਰਾਂ 'ਚ ਪੰਜੇਬਾਂ ਪਾ ਕੇ ਦਿਓਰ ਦੇ ਵਿਆਹ ਦੇ ਵਿੱਚ ਨੱਚ ਕੇ ਧਮਾਲਾਂ ਪਾ ਨੀ, ਨੱਚ ਕੇ ਧਮਾਲਾਂ ਪਾ ਨੀ। ਕਾਲੀ ਬੋਲੀ ਰਾਤ ਵਰਗਾ ਪਾ ਕੇ ਘੱਗਰਾ ਸੂਫ ਦਾ ਆਵੀਂ ਨੀ, ਕਾਲੀ ਬੋਲੀ ਰਾਤ ਵਰਗਾ ਪਾ ਕੇ ਘੱਗਰਾ ਸੂਫ ਦਾ ਆਵੀਂ ਨੀ, ਕਾਲੀ ਬੋਲੀ ਰਾਤ ਵਰਗਾ। ਨਾ ਤੂੰ ਮੇਰਾ ਦਿਓਰ ਨਾ ਮੈਂ ਤੇਰੀ ਭਰਜਾਈ, ਨਾ ਮੈਂ ਪੈਰਾਂ 'ਚ ਪੰਜੇਬਾਂ ਪਾਵਾਂ, ਪੈਰਾਂ 'ਚ ਪੰਜੇਬਾਂ ਪਾਵਾਂ। ਵੇ ਸ਼ੌਂਕ ਸਾਡੇ ਪੂਰੇ ਨਾ ਕਰੇ, ਕਿਹੜੇ ਹੌਸਲੇ ਗਿੱਧੇ ਦੇ ਵਿੱਚ ਜਾਵਾਂ। ਵੇ ਸ਼ੌਂਕ ਸਾਡੇ ਪੂਰੇ ਨਾ ਕਰੇ, ਕਿਹੜੇ ਹੌਸਲੇ ਗਿੱਧੇ ਦੇ ਵਿੱਚ ਜਾਵਾਂ। ਵੇ ਸ਼ੌਂਕ ਸਾਡੇ ਪੂਰੇ ਨਾ ਕਰੇ। ਦੂਰੋਂ ਦੂਰੋਂ ਆਏ ਜਿੰਨੇ ਮੇਲਣਾਂ ਦੇ ਝੁੰਡ, ਸਭ ਮੰਨਦੇ ਦਬਦਬਾ ਤੇਰਾ। ਦੂਰੋਂ ਦੂਰੋਂ ਆਏ ਜਿੰਨੇ ਮੇਲਣਾਂ ਦੇ ਝੁੰਡ, ਸਭ ਮੰਨਦੇ ਦਬਦਬਾ ਤੇਰਾ। ਵੇ ਜੱਟਾ ਮੇਰੀ ਹਿੱਕ ਲੂਣ ਮੇਲਣਾ ਮਜਾਜਣਾ, ਨਾਂ ਲੈ ਕੇ ਗਿੱਧੇ ਦੇ ਵਿੱਚ ਤੇਰਾ। ਨੀ ਛੁੱਟੀਆਂ ਮਨਾ ਕੇ ਮੁੜ ਚੱਲੇ ਰੰਗਰੂਟ, ਯਾਦ ਉਹਨਾਂ ਦੇ ਦਿਲਾਂ ਦੀ ਬਣ ਜਾਵੀਂ। ਨੀ ਕਾਲੀ ਬੋਲੀ ਰਾਤ ਵਰਗਾ ਪਾ ਕੇ ਘੱਗਰਾ ਸੂਫ ਦਾ ਆਵੀਂ, ਨੀ ਕਾਲੀ ਬੋਲੀ ਰਾਤ ਵਰਗਾ ਪਾ ਕੇ ਘੱਗਰਾ ਸੂਫ ਦਾ ਆਵੀਂ, ਨੀ ਰਾਤ ਵਰਗਾ। ਸਾਡੇ ਵੱਲੋਂ ਤੈਨੂੰ ਟੱਲੀ ਵਰਗਾ ਜਵਾਬ, ਝੂਠਾ ਲਾਰਾ ਨਾ ਦਿਓਰਾ ਤੈਨੂੰ ਲਾਵਾਂ। ਸਾਡੇ ਵੱਲੋਂ ਤੈਨੂੰ ਟੱਲੀ ਵਰਗਾ ਜਵਾਬ, ਝੂਠਾ ਲਾਰਾ ਨਾ ਦਿਓਰਾ ਤੈਨੂੰ ਲਾਵਾਂ। ਨੀ ਅੱਜ ਤਾਰ ਪਾ ਕੇ ਵੱਡੇ ਵੀਰੇ ਨੂੰ ਬੁਲਾਵਾਂ, ਆਪੇ ਆਣ ਕੇ ਕਰਾ ਦੂ ਰਾਜੀਨਾਮਾ। ਚੰਗਾ ਹੋਵੇ ਉਹਨੂੰ ਜਾ ਕੇ ਆਪ ਲੈ ਕੇ ਆਵੇਂ, ਆ ਲੈ ਫੜ ਲੈਵੇ ਉਹਦਾ ਸਿਰਨਾਮਾ। ਵੇ ਸ਼ੌਂਕ ਸਾਡੇ ਪੂਰੇ ਨਾ ਕਰੇ, ਕਿਹੜੇ ਹੌਸਲੇ ਗਿੱਧੇ ਦੇ ਵਿੱਚ ਜਾਵਾਂ। ਸ਼ੌਂਕ ਸਾਡੇ ਪੂਰੇ ਨਾ ਕਰੇ, ਕਿਹੜੇ ਹੌਸਲੇ ਗਿੱਧੇ ਦੇ ਵਿੱਚ ਜਾਵਾਂ। ਵੇ ਸ਼ੌਂਕ ਸਾਡੇ ਪੂਰੇ ਨਾ ਕਰੇ।
ਹੁਣ ਕਹਾਣੀ 'ਚ ਟਵਿਸਟ ਆਊਗਾ। ਹੋ ਪੀਰਾਂ ਵਾਂਗੂ ਮੰਨੇਗੀ ਦੀਦਾਰ ਨੂੰ, ਸਵੇਰੇ ਸੁੱਤੀ ਪਈ ਨੂੰ ਜਾਂ ਵੀਰੇ ਨੇ ਜਗਾਇਆ। ਕਹਿੰਦਾ ਅੱਜ ਦੀ ਰਾਤ ਨੱਚ ਲਾ, ਤੜਕੇ ਸਵੇਰੇ ਉੱਠਣ ਸਾਰ ਹੀ ਤੇਰੇ ਉਹ ਖੜ੍ਹਾ ਹੋਊਗਾ। ਕਹਿੰਦਾ ਪੀਰਾਂ ਵਾਂਗੂ ਮੰਨੇਗੀ ਦੀਦਾਰ ਨੂੰ, ਸਵੇਰੇ ਸੁੱਤੀ ਪਈ ਨੂੰ ਜਾਂ ਵੀਰੇ ਨੇ ਜਗਾਇਆ। ਵੇ ਜਾਂਦਾ ਜਾਂਦਾ ਮੈਨੂੰ ਵੇ ਬਾਜ਼ਾਰੋਂ ਮੁੱਲ ਲੈ ਕੇ ਦੇ ਜਾ, ਗੋਰਾ ਰੰਗ ਡੱਬੀਆਂ ਦੇ ਵਿੱਚ ਆਇਆ। ਉਹਨੂੰ ਹਾਰ ਸ਼ਿੰਗਾਰ ਫੇਰ ਸੁੱਝਦਾ, ਉਦੂੰ ਬਾਅਦ ਹਾਰ ਸ਼ਿੰਗਾਰ ਸੁੱਝਦਾ ਉਹਨੂੰ। ਉਹ ਪੀਰਾਂ ਵਾਂਗੂ ਮੰਨੇਗੀ ਦੀਦਾਰ ਨੂੰ, ਸਵੇਰੇ ਸੁੱਤੀ ਪਈ ਨੂੰ ਜਾਂ ਵੀਰੇ ਨੇ ਜਗਾਇਆ। ਵੇ ਜਾਂਦਾ ਜਾਂਦਾ ਮੈਨੂੰ ਵੇ ਬਾਜ਼ਾਰੋਂ ਮੁੱਲ ਲੈ ਕੇ ਦੇ ਜਾ, ਗੋਰਾ ਰੰਗ ਡੱਬੀਆਂ ਦੇ ਵਿੱਚ ਆਇਆ। ਆ ਲੈ ਤੇਰੇ ਘੱਲੇ ਅਸੀਂ ਹੁਣੇ ਤੁਰ ਚੱਲੇ, ਮੱਥੇ ਵੱਟ ਨਾ ਕਦੇ ਵੀ ਹੁਣ ਪਾਵੀਂ। ਕਾਲੀ ਬੋਲੀ ਰਾਤ ਵਰਗਾ ਪਾ ਕੇ ਘੱਗਰਾ ਸੂਫ ਦਾ ਆਵੀਂ, ਕਾਲੀ ਬੋਲੀ ਰਾਤ ਵਰਗਾ ਪਾ ਕੇ ਘੱਗਰਾ ਸੂਫ ਦਾ ਆਵੀਂ, ਨੀ ਕਾਲੀ ਬੋਲੀ ਰਾਤ ਵਰਗਾ।